प्यारे खालसा जी ਇਹ ਵਰਤਾਰ ਕਿਸੇ ਤੋਂ ਭੁੱਲਿਆ ਹੋਇਆ ਨਹੀਂ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅੱਜ ਦੇ ਦਿਨ 2015 ਚ ਚੋਰੀ ਹੋਏ ਸਾਲ ਚੈਲੰਜ ਕਰਕੇ ਪੋਸਟਰ ਲਾਏ ਸਾਡਾ ਗੁਰੂ ਸਿੱਖਾਂ ਦਾ ਗੁਰੂ ਸਾਡੇ ਕੋਲ ਆ ਸਿੱਖੋ ਤੁਹਾਡਾ ਗੁਰੂ ਸਾਡੇ ਕੋਲ ਆ ਲੱਭ ਸਕਦੇ ਤਾਂ ਲੱਭ ਲੋ ਤੁਹਾਡੀ ماں ਨੂੰ ਡੈਸ਼ ਤੁਹਾਡੀ ਭੈਣ ਨੂੰ ਡੈਸ਼ ਵੀ ਕਹਿ ਨਹੀਂ ਸਕਦਾ মিডিਆ ਸਾਹਮਣੇ ਬਹੁਤ ਕੁਸ਼ ਗੰਧ ਵਕਿਆ ਗਿਆ ਪਾਰ ਸਰਕਾਰ ਮੌਜੂਦਾ ਜਿਹੜੀ ਪੰਥ ਦਾ ਦਾਵਾ ਕਰਦੀ ਸੀ ਕੁੱਕੜ ਵਾਂਗ ਅੱਖਾਂ ਮੀਟ ਲਈਆਂ ਕੈਪਟਨ ਗੋਟਕਾ ਫੜ ਕੇ ਹੱਥ ਵਿੱਚ ਕਹਿੰਦਾ ਰਿਹਾ ਕਿ ਇਨਸਾਫ ਦਊਂਗਾ ਮੁੱਕਰ ਗਿਆ ਚੰਨੀ ਮਸਲੇ ਹੱਲ ਕਰਨ ਦੀ ਗੱਲ ਕਰਦਾ ਰਿਹਾ ਘਰ ਘਰ ਚੱਲੀ ਇਹੋ ਗੱਲ ਚੰਨੀ ਕਰਦਾ ਮਸਲੇ ਹੱਲ ਪਰ ਸਿੱਖਾਂ ਦੇ ਮਸਲਿਆਂ ਵੱਲ ਚੰਨੀ ਨੇ ਧਿਆਨ ਨਹੀਂ ਦਿੱਤਾ ਨਹੀਂ ਹੱਲ ਹੋਏ ਗੱਲ ਆਉਂਦੀ ਹੈ ਲੋਕ ਅੱਕ ਗਈ ਸੀ ਲੋਕ ਥੱਕ ਗਏ ਸੀ ਲੋਕਾਂ ਨੇ ਕਿਹਨੂੰ ਚੁਣਿਆ ਦਿੱਲੀ ਤੇ ਪੰਜਾਬ ਦੀ ਸਾਂਝੀ ਸਰਕਾਰ ਲਾਲਾ ਤੇ ਜੱਟ ਆਸ ਸੀ ਕਿ ਲਾਲੇ ਜੱਟ ਦੀ ਦੋਸਤੀ ਬੜੀ ਚੰਗੀ ਹੁੰਦੀ ਹੈ ਪਰ ਲਾਲੇ ਤੇ ਜੱਟ ਦੀ ਦੋਸਤੀ ਪੰਜਾਬੀਆਂ ਵਾਸਤੇ ਘਾਤਕ ਸਾਬਤ ਹੋਈ ਆ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਰਬੀਆਂ ਵਾਲੇ ਮਸਲੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਮੀਆ ਵਾਲੇ ਮਸਲੇ ਵਿੱਚ ਲਾਲੇ ਨੇ ਚਾਲ ਖੇਡੀ ਆ ਤੇ ਜੱਟ ਮਚਲਾ ਹੋ ਗਿਆ ਜੱਟ ਮਚਲਾ ਭਗਵੰਤ ਸਿੰਘ ਮਾਨ ਤੇ ਲਾਲਾ ਕੇਜਰੀਵਾਲ ਚਾਲ ਖੇਡ ਰਿਹਾ ਸੋ ਜਿਹੜਾ ਲਾਲਾ ਚਾਲ ਖੇਡ ਰਿਹਾ ਤੇ ਜਿਹਦੇ ਕਹਿਣ ਤੇ ਜੱਟ ਮਚਲਾ ਹੋਇਆ ਬੈਠਾ ਜੱਟਾ ਆ ਜਿਹੜਾ ਕੱਠਿਆ ਇਹ ਜੇ ਤੂੰ ਜਲਾਈ ਜਲਾਈ ਮਹੀਨੇ ਵਿੱਚ ਜੂਨ ਮਹੀਨੇ ਵਿੱਚ ਮਾਫ ਕਰਨਾ ਜੂਨ ਜੂਨ ਮਹੀਨੇ ਵਿੱਚ ਬਹਿਬਲ ਦਾ ਚਲਾਨ ਪੇਸ਼ ਨਾ ਕੀਤਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਜੇ ਸਰਕਾਰਾਂ ਤੁਸੀਂ ਬਹਿਬਲ ਦਾ ਚਲਾਨ ਜੂਨ ਵਿੱਚ ਨਾ ਪੇਸ਼ ਕੀਤਾ ਤੇ ਜੁਲਾਈ ਵਿੱਚ ਤੇਰਾ ਬਾਰ ਘੇਰਾਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹ ਜਿਹੜਾ ਕਾਠਿਆ ਇਹ ਤੇਰੇ ਦਰਵਾਜ਼ੇ ਮਰੇ ਲੱਗੂਗਾ ਇਹ ਤੈਨੂੰ ਦਰਵਾਜ਼ੇ ਵਿੱਚੋਂ ਨਿਕਲਣ ਵੀ ਨਹੀਂ ਦੇਊਗਾ ਕਿਉਂਕਿ ਇਹ ਚੱਟਾ ਜੱਟ ਤੋਂ ਜੱਟ ਕਹਿਣਾ ਆਪਣੇ ਆਪ ਨੂੰ ਤੇ ਜੱਟ ਤੇ ਮਜ਼ਦੂਰ ਇਕੱਠੇ ਹੋਏ ਨੇ ਸਭ ਤੋਂ ਚੰਗੀ ਗੱਲ ਆ ਕਿ ਸਿੱਖ ਇਕੱਠੇ ਹੋਏ ਨੇ ਗੁਰੂ ਨਾਨਕ ਸਾਹਿਬ ਦੇ ਤੇ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਨਾਲ ਤੁਸੀਂ ਧੋਖਾ ਕਰ ਰਹੇ ਹੋ ਜਾਂ ਤਾਂ ਬੰਦੇ ਦੇ ਪੁੱਤ ਬਣ ਕੇ ਚਲਾਨ ਪੇਸ਼ ਕਰ ਦਿਓ ਚੰਗੀ ਚਾਹੁੰਦੇ ਹੋ ਇੱਕ ਗੱਲ ਤੇਰੇ ਘਰ ਦੇ ਬਾਰ ਮੁਰੇ ਆਵਾਂਗੇ ਦੂਜੀ ਗੱਲ ਸਾਡਾ 15 ਨਵੰਬਰ 2015 ਦਾ ਮਤਾ ਹੈ ਕਿ ਮੰਤਰੀਆਂ ਤੇ ਸੰਤਰੀਆਂ ਦੇ ਘਰ ਘੇਰਨੇ ਤੈਨੂੰ ਕਾਰਾਂ ਚ ਵੜਨ ਨਹੀਂ ਦਿੱਤਾ ਜਾਊਗਾ ਤੈਨੂੰ ਪਿੰਡਾਂ ਚ ਵੀ ਨਹੀਂ ਮਰਨ ਦੇਾਂਗੇ ਇਹ ਗੱਲ ਯਾਦ ਰੱਖਿਓ ਜਿਹੜੇ ਰਾਹ ਬਾਗਲ ਗਏ ਸੀ ਉਸੇ ਰਾਹ ਤੁੰਨੂੰ ਵੀ ਤੋਰਾਂਗੇ ਸੋ ਇਸ ਕਰਕੇ ਕਿਉਂਕਿ ਤੁਸੀਂ ਕੀ ਕੀ ਨੇ ਕੀਤਾ ਹੁਣ ਤੱਕ ਮੈਂ ਤੁਹਾਨੂੰ ਥੋੜਾ ਜਿਹਾ ਬਣਾਵਿਆ ਤੁਸੀਂ ਕਹਿੰਦੇ ਅਸੀਂ ਬਹੁਤ ਸਫਲ ਸਰਕਾਰਾਂ ਤੁਸੀਂ ਫੇਲ ਸਰਕਾਰਾਂ ਦੋਸ਼ੀ ਤੁਹਾਡੇ ਨਾਲ ਤਗੜਿਆ ਦੋਸ਼ੀ ਸਾਰੇ ਕੇਸ ਟਰਾਂਸਫਰ ਕਰਕੇ ਜ਼ਿਲ੍ਹਾ ਅਦਾਲਤ ਤੋਂ ਟੰਡੀਗੜ ਲੈ ਗਿਆ ਆ ਮਾਤਣ ਸਾਰੇ ਗਵਾਹ ਖੜੇ ਆ ਕਿ ਇਹਨਾਂ ਦੀ ਸਕورٹی ਦਾ ਇੰਤਜ਼ਾਮ ਕੋਣ ਕਰੂਗਾ ਕਿ ਕਿਸਾਨ ਨੂੰ ਮਿੱਟੀ ਘਟੇ ਰੋਣ ਵਾਸਤੇ ਚੰਡੀਗੜ੍ਹ ਲੈ ਕੇ ਗਏ ਹੋ ਪੰਜਾਬ ਸਰਕਾਰ ਦੀ ਲੀਗਲ ਟੀਮ ਫੇਲ ਹੋਈ ਹੈ ਤੁਸੀਂ ਸਾਰੇ ਕੇਸ ਇੱਥੇ ਰੱਖਣ ਵਿੱਚ ਅਸਫਲ ਰਹੇ ਹੋ ਤੋਂ ਇਸ ਕਰਕੇ ਬਰਾਏ ਮਿਹਰਬਾਨੀ ਇੱਥੇ ਵੀ ਨਜ਼ਰਸਾਨੀ ਕਰੋ ਤੁਸੀਂ ਸਿੱਖਾਂ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ ਉਹ ਤੁਹਾਨੂੰ ਦੱਸ ਦਿੰਦਾ ਵੀ ਜੇ ਤੁਸੀਂ ਇੱਕੋ ਹੀ ਗੱਲ ਆ ਸਾਡੀ ਇੱਕ ਗੱਲ ਸਿਰਫ ਅੱਜ ਦੀ ਕਿ ਬਾਈਬਲ ਗੋਲੀਕਾਰ ਦਾ ਚਲਾਨ ਤਿਆਰ ਹੈ ਸੈਟ ਕੋਲ ਪਰ ਤੁਸੀਂ ਸਪੇਸ਼ ਨਹੀਂ ਕਰਦੇ ਕਿ ਸਿੱਖਾਂ ਵਿੱਚ ਕੋਈ ਗੱਲ ਨਹੀਂ ਚੱਲਦੀ ਆ ਗੱਲ ਚੱਲਦੀ ਆ ਦਿਨ ਦੇ ਦੁਪਹਿਰੇ ਗੱਲ ਚੱਲ ਰਹੀ ਆ ਇਹ ਗੱਲ ਤੁਹਾਨੂੰ ਇਹ ਕਹਿਣ ਆਈ ਸੀ ਇਹ ਤੁਹਾਨੂੰ ਦੱਸ ਦਿੱਤਾ ਤੇ ਹੁਣ ਤੁਸੀਂ ਸਬਰ ਨੂੰ ਪਰਖਣਾ ਤੁਸੀਂ ਦਰਵਾਜ਼ੇ ਵਿੱਚ ਬੰਦ ਹੋਣਾ ਏ ਤੁਸੀਂ ਭੁੱਲ ਜਿਓ ਕਿ ਉੱਥੋਂ ਮਟ ਕੇ ਆ ਜਾਣਗੇ ਸਾਨੂੰ ਜੇ ਲੈ ਜਿਓ ਜੋ ਮਰਜੀ ਕਰ ਰਹੇ ਪੱਠੇਵੜ ਲੋਕਾਂ ਦਾ ਕਾਟਾ ਸਿਆਸੀ ਲੋਕਾਂ ਦਾ ਕਟ ਨਹੀਂ ਹੈ ਕਿ ਫੋਟੋ ਖਿਚਾ ਕੇ ਮੁੜੇ ਉੰਗੇ ਜਾਣ ਕੇ ਤੇਰੇ ਘਰ ਵਾਲ ਨਹੀਂ ਸੋ ਇਸ ਕਰਕੇ ਇਹ ਅੱਜ ਦਾ ਸਾਡਾ ਇਹ ਇੱਥੋਂ ਦਾ মিডিਆ ਵੀ ਪੁੱਛ ਰਿਹਾ ਸੀ ਗਾਹਿਬ ਗਾਹਿ ਵੀਰ ਵੀ ਪੁੱਛ ਰਿਹਾ ਸੀ ਤੇ ਜੇ ਸਾਰੇ ਜਾਣੇ ਇਹਨਾਂ ਨਾਲ ਸਹਿਮਤ ਆ ਤੇ ਹੱਥ ਖੜੇ ਕਰਕੇ ਜਕਾਰਾ ਲਾ ਕੇ ਪ੍ਰਵਾਨਗੀ ਦੇ ਦਿਓ ਜੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਉਜੀ ਇਹ ਸਾਰੇ ਤੇਰੇ ਬਾਰ ਨੂੰ ਆਉਣ ਨੂੰ ਤਿਆਰ ਨੇ ਹੁਣ ਤੂੰ ਤਿਆਰੀ ਕਰ ਲੈ ਅਫਸਰਾਂ ਦੇ ਪੈਨਲੇ ਕੇ ਚਰਣ ਪੇਸ਼ ਕਰਦੇ ਨਹੀਂ ਤਾਂ ਤੈਨੂੰ ਆਪਾਂ ਉਥੇ ਚੰਡੀਗੜ੍ਹ ਮਿਲਾਂਗੇ